ਧਾਰਮਿਕ ਗ੍ਰੰਥਾਂ ਨੇ ਇੱਕ ਕੰਮ ਕਰਨਾ ਹੈ, ਸਾਡੇ ਅੰਦਰ ਵਾਲੇ ਖੂਹ ਨੂੰ ਪ੍ਰਗਟ ਕਰਨਾ। ਬਾਹਰੋਂ ਪਾਣੀ ਹੈ, ਕਿਸੇ ਵੀ ਗ੍ਰੰਥ ਦੀ ਜਿਹੜੀ ਤੁਸੀਂ ਮੱਤ ਲੈਂਦੇ ਆ ਨਾ, ਉਹ ਬਾਹਰੋਂ ਪਾਣੀ। ਉਹਨਾਂ ਪਾਤਸ਼ਾਹਾਂ ਦੀ ਧੁਰੇ ਧੁਰੇ ਚੋਂ ਆਇਆ। ਅਸੀਂ ਬਾਣੀ ਨੂੰ ਸਮਝ ਕੇ ਆਪਣੇ ਧੁਰੇ ਨੂੰ ਪ੍ਰਗਟ ਕਰਨਾ। ਕਾਮਨ ਸੈਂਸ, ਆਪਣੀ ਸੈਂਸ, ਪਰ ਗੱਲਾਂ ਸਾਰੀਆਂ ਨੌਨ ਸੈਂਸ, ਕਮਲੇ ਵਾਲੀਆਂ ਕਰਦੇ ਆ, ਜਿਹਦੇ 'ਚ ਕੋਈ ਸੈਂਸ ਹੀ ਨਹੀਂ ਬਣਦੀ। ਹੁਣ ਜਦੋਂ ਆਪਣਾ ਦਿਮਾਗ ਕੰਮ ਕਰਨਾ, ਕਿਹੜੇ ਟਾਈਮ ਤੇ ਕੀ ਫੈਸਲਾ, ਹੁਣ ਹਾਲਾਤ ਕੀ ਨੇ, ਸਮਾਂ ਕੀ ਮੰਗ ਕਰਦਾ, ਜਵਾਨੀ ਕੀ ਸੋਚਦੀ ਹੈ, ਬੱਚੇ ਕੀ ਸੋਚਦੇ ਆ, ਉਹਨਾਂ ਲਈ ਹੁਣ ਕਿਵੇਂ। ਹੁਣ ਗਢੀਰੇ ਦੀ ਐਗਜ਼ਾਮਪਲ ਕਿਵੇਂ ਦਈਏ, ਅਗਲਾ ਤੇ ਗੇਮ ਹੱਥ 'ਚ ਫੜ ਕੇ ਬੈਠਾ। ਹੁਣ ਦੇ ਬੱਚੇ ਨੂੰ ਕੀ ਸਮਝਾਈਏ, ਕਿਵੇਂ ਸਮਝਾਈਏ, ਟੈਕਨੀਕ ਕਿਹੜੀ ਵਰਤੀਏ, ਉਹ ਸਾਰਾ ਕੁਝ ਸਾਨੂੰ ਸਮਝਣਾ ਪੈਣਾ, ਵਕਤ ਨੂੰ ਵਿਚਾਰਨਾ ਪੈਣਾ। ਸਿਚੁਏਸ਼ਨ ਬਦਲਦੀ ਰਹਿੰਦੀ, ਹਾਲਾਤ ਬਦਲਦੇ ਰਹਿੰਦੇ, ਸਥਿਤੀ ਬਦਲਦੀ ਰਹਿੰਦੀ, ਪਰ ਉੱਥੇ ਆਪਣੇ ਆਪ ਨੂੰ ਨਾ ਮਨ ਬਦਲਣਾ ਪੈਂਦਾ। ਬਾਬਾ ਜੀ ਕਹਿੰਦਾ, ਇੱਕ ਬੈਠਾ ਸਾਧੂ ਕਿਤੇ, ਉਹ ਕਹਿੰਦਾ, ਉਹਦੇ ਕੋਲ ਸੇਵਕ ਆਇਆ, ਕਹਿੰਦਾ ਮਹਾਰਾਜ ਮੈਂ ਨਾ ਤੁਹਾਨੂੰ ਦੱਸਣ ਆਇਆ ਵੀ ਇੱਕ ਗਾਂ ਦੇ ਗਿਆ ਕੋਈ ਬੰਦਾ ਸਾਨੂੰ। ਉਹ ਕਹਿੰਦਾ ਚੰਗਾ ਹੋਇਆ ਦੁੱਧ ਪੀਾਂਗੇ, ਮਤਲਬ ਚੰਗਾ ਹੋਇਆ ਦੁੱਧ ਪੀਾਂਗੇ, ਮੌਜ ਲੱਗ ਗਈ। 6 ਮਹੀਨਿਆਂ ਬਾਅਦ ਉਹ ਫੇਰ ਆਇਆ ਇੱਕ ਦਿਨ, ਕਹਿੰਦਾ ਜੀ ਉਹ ਫਲਾਣਾ ਬੰਦਾ ਗਾਂ ਲੈ ਗਿਆ ਆਪਣੀ। ਫਿਰ ਕਹਿੰਦੇ ਚੰਗਾ ਹੋਇਆ ਗੋਹੇ ਕੂੜੇ ਤੋਂ ਬਚੇ। ਹੁਣ ਕਮਾਲ ਦੀ ਗੱਲ ਇਹ ਹੈ, ਸਥਿਤੀ ਉਦੋਂ ਕੁਝ ਹੋਰ ਸੀ, ਉਦੋਂ ਵੀ ਆਪਣੇ ਆਪ ਨੂੰ ਸਾਂਭ ਲਿਆ, ਕਹਿੰਦੇ ਕੋਈ ਨਹੀਂ ਦੁੱਧ ਪੀਾਂਗੇ। ਤਾਂ ਦੂਜੀ ਵਾਰੀ ਆ ਕੇ ਕਿਸੇ ਨੇ ਕਿਹਾ ਲੈ ਗਿਆ ਆਪਣੀ, ਕਹਿੰਦੇ ਛੱਡੋ ਕੋਈ ਨਹੀਂ, ਗੋਹੇ ਕੂੜੇ ਤੋਂ ਜਾਨ ਛੁੱਟੀ। ਮਤਲਬ ਸਥਿਤੀ ਬਦਲ ਗਈ ਤੇ ਆਪਣੇ ਆਪ ਨੂੰ ਵੀ ਬਦਲ ਲਿਆ, ਹਾਲਾਤ ਮੁਤਾਬਕ ਆਪਣੇ ਆਪ ਨੂੰ ਬਦਲ ਲਿਆ। ਹਰ ਸਿਚੁਏਸ਼ਨ ਵਿੱਚ, ਹਰ ਹਾਲਾਤ ਵਿੱਚ। ਅਗਲਾ ਕਹਿੰਦਾ ਐ ਕਿਵੇਂ ਬੜਾ, ਹੁਣ ਸੁਣਨ ਵਾਲਿਆਂ ਨੇ ਪਤਾ ਕੀ ਸੋਚਣਾ, ਐ ਤਾਂ ਨਹੀਂ ਬਦਲਿਆ ਜਾਂਦਾ, ਇਹ ਤੇ ਗੱਲਾਂ ਹੀ ਨੇ। ਯਾਰੋ ਬਦਲਿਆ ਜਾਂਦਾ, ਕਿਉਂਕਿ ਜਿਹੜੇ ਹਾਲ ਕਈ ਵਾਰ ਅਸੀਂ ਬਦਲਣਾ ਚਾਹੁੰਦੇ ਨਹੀਂ। ਧੀ ਹੈ ਦਿਲ ਦਾ ਟੁਕੜਾ, ਅਗਲੇ ਨੇ ਚਾਵਾਂ ਨਾਲ ਪਾਲੀ, ਲਾਡਾਂ ਨਾਲ ਪਾਲੀ, ਰੀਝ ਨਾਲ ਪਾਲੀ, ਕਿੰਨਾ ਪਿਆਰ ਕਰਦੀਆਂ ਲੜਕੀਆਂ, ਧੀਆਂ ਇੰਨਾ ਪਿਆਰ ਕਰਦੀਆਂ, ਪਰ ਜਵਾਨ ਕਰਕੇ ਅਸੀਂ 20, 22, 25 ਸਾਲ ਦੀ ਕਿਸੇ ਬਗਾਨੇ ਦੇ ਹੱਥ ਫੜਾ ਦਿੰਦੇ ਹਾਂ ਵੀ ਲੈ ਜਾ, ਮਤਲਬ ਵਿਆਹ ਕਰ ਦਿੰਦੇ ਆ, ਅਗਲੇ ਘਰ ਤੋਰ ਦਿੰਦੇ ਆ। ਉਹ ਉਦੋਂ ਕਿਵੇਂ ਦਿਲ ਕੱਢਦੇ ਆ? ਕਿਉਂਕਿ ਉਹ ਸਾਡਾ ਅਸੀਂ ਦਿਲ ਕੱਢਣਾ ਚਾਹੁੰਦੇ ਆ, ਸਾਨੂੰ ਸਮਝ ਹੈ ਵੀ ਇੱਥੇ ਅਸੀਂ ਆਪਣੇ ਮਨ ਨੂੰ ਬਦਲਣਾ।
ਕਈ ਬਾਹਰ ਨਹੀਂ ਕਹਿਣਗੇ, 18 ਸਾਲ ਦੇ ਹੁੰਦੇ ਨੇ ਬੱਚੇ ਘਰ ਹੀ ਛੱਡ ਜਾਂਦੇ ਨੇ, ਵੀ ਤੇਰੀ ਧੀ 18 20 ਸਾਲ ਦੀ ਛੱਡ ਜਾਂਦੀ, 25 ਸਾਲ ਦੀ। ਬੱਚੇ ਤੇ ਸਭ ਦੇ ਹੀ ਛੱਡਦੇ ਨੇ। ਹਾਂ, ਤੇਰੀ ਇਕੱਲੀ ਧੀ ਜਾਂਦੀਆਂ, ਧੀਆਂ ਵਿਆਹ ਦੇਣਾ, ਉਹਨੇ ਅਗਲਿਆਂ ਦੇ ਮੁੰਡੇ ਵੀ ਚਲੇ ਜਾਂਦੇ ਨੇ। ਤਿਆਰੀ ਹੈ ਆਪਣੇ ਆਪ ਦੀ, ਆਪਣੇ ਆਪ ਨੂੰ ਵੇਖ ਲਿਆ ਵੀ ਸਥਿਤੀ ਕੀ ਹੈ, ਸਮਾਜ ਕੀ ਕਹਿੰਦਾ। ਹੁਣ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਹੈ। ਇਹ ਹਾਲਾਤ ਮੁਤਾਬਕ ਆਪਣੇ ਆਪ ਨੂੰ ਹੁਣ ਸਮਾਂ, ਉਦੋਂ ਸਮਾਂ ਹੋਰ ਸੀ, ਅੱਜ ਸਮਾਂ ਹੋਰ ਹੈ। ਅਕਲ ਵਾਲਾ ਬੰਦਾ ਉਹ ਹੈ, ਨਹੀਂ ਤੇ ਕਿਵੇਂ ਪਰੇਸ਼ਾਨੀਆਂ 'ਚ ਘਿਰਾਂਗੇ, ਬਚ ਜਾਂਗੇ, ਉਲਝ ਜਾਂਗੇ। ਜੇ ਨਾ ਇਹਨਾਂ ਗੱਲਾਂ ਨੂੰ ਅਸੀਂ ਸਮਝੇ ਨਾ ਤੇ ਸਾਰੇ ਦੇ ਸਾਰੇ ਉਲਝਾਂਗੇ। ਛੱਡੋ, ਆਪਾਂ ਗੱਲਾਂ ਕਰੀਏ, ਆਪਾਂ ਗੱਲਾਂ ਕਰ ਰਹੇ ਪੰਥ ਦੀਆਂ, ਵੀ ਪੰਥ ਧਰਮ ਪਛੜ ਜਾਣਗੇ। ਉਹਨਾਂ ਦੀ ਗੱਲ ਛੱਡੋ, ਆਪਾਂ ਘਰਾਂ 'ਚ ਰਹਿਣ ਵਾਲੇ ਆ, ਅਸੀਂ ਵੀ ਪਛੜ ਜਾਂਗੇ ਜੇ ਨਾ ਦਿਮਾਗ ਕੰਮ ਕੀਤਾ। ਲੜਕੀਆਂ ਨੇ ਪੜਨ ਜਾਣਾ ਹੈ, ਕਾਲਜਾਂ 'ਚ ਜਾਣਾ ਹੈ, ਯੂਨੀਵਰਸਿਟੀਆਂ 'ਚ ਜਾਣਾ ਹੈ, ਕੈਨੇਡਾ ਅਮਰੀਕਾ 'ਚ ਪੜਨ ਜਾਣਾ, ਦਿਲ ਜਿਗਰੇ ਵੱਡੇ ਕਰਨੇ ਪੈਣੇ ਆ। ਮੁੰਡਿਆਂ ਨੇ ਵਿਆਹੇ ਜਾਣਾ, ਹਰ ਸੋਚ ਬਦਲੀ ਪਈ ਹੈ, ਸਾਰਾ ਕੁਝ ਹੀ ਬਦਲਿਆ ਪਿਆ ਹੈ। ਸਥਿਤੀ ਬਦਲ ਗਈ ਤੇ ਮਨ ਬਦਲਣਾ ਪੈਣਾ, ਹਰ ਚੀਜ਼ ਹੀ ਬਦਲ ਰਹੀ ਹੈ। ਤੇ ਜੇ ਨਹੀਂ ਹੋਏਗਾ ਤੇ ਉਲਝ ਜਾਂਗੇ, ਗਿਆਨ ਨਾ ਮਿਲਿਆ ਪਰੇਸ਼ਾਨ ਹੋ ਜਾਂਗੇ। ਸਮਝ ਦੀ ਤਾਂ ਕਰਕੇ ਇੱਕ ਸ਼ਬਦ ਸੁਣ ਲੈਂਦੇ ਆਪਾਂ, ਆਪਣੇ ਆਪ ਨਾਲ ਗੱਲ ਕਰੀਏ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਕੈਸੇ ਮਨ ਤਰਹਿੰਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ। ਇਹ ਸ਼ਬਦ ਜਿਹੜਾ ਭਗਤ ਨਾਮਦੇਵ ਜੀ ਮਹਾਰਾਜ ਦਾ ਸ਼ਬਦ ਹੈ, ਲੋ ਸਾਰੇ ਜਣੇ ਰਲ ਕੇ ਪੜ੍ਹ ਲਓ ਵੀ ਕਿਵੇਂ ਤਰਾਂਗੇ। ਆਏ ਆਪਣੇ ਆਪ ਨੂੰ ਸਵਾਲ ਕਰੀਏ ਵੀ ਇਸ ਸਿਚੁਏਸ਼ਨ ਵਿੱਚ ਭਲਾ ਕਿਵੇਂ ਹੋਊ ਸਾਡਾ। ਕਦੋਂ ਹੁਣ ਆਪਾਂ ਨੂੰ ਪਤਾ ਸੀ ਵੀ ਲੋਕਡਾਊਨ ਹੋਣਾ, ਇਹਦੀ ਕੋਈ ਤਿਆਰੀ ਹੈਗੀ ਸੀ? ਹੁਣ ਇਦਾਂ ਦੇ ਮਸਲੇ ਪਤਾ ਨਹੀਂ ਜ਼ਿੰਦਗੀ 'ਚ ਕਿੰਨੇ ਕੁ ਆ ਸਕਦੇ ਆ, ਕੀ ਕੀ ਹੋ ਸਕਦਾ। ਮਤਲਬ ਜੇ ਸਮਝ ਨਾ ਹੋਈ ਤੇ ਕਿਵੇਂ ਗੱਲ ਬਣੂ? ਹਾਲਾਤਾਂ ਨੂੰ ਤਰ ਜਾਣਾ, ਲੰਘ ਜਾਣਾ। ਆਪਾਂ ਕਹਿੰਦੇ ਫਲਾਣੀ ਮੁਸ਼ਕਲ ਚੋਂ ਬੰਦਾ ਲੰਘ ਗਿਆ। ਜਿਹੜਾ ਤਰਨ ਦੀ ਗੱਲ ਹੈ, ਪਾਰ ਲੰਘਣ ਦੀ ਗੱਲ ਹੈ, ਤੇ ਹਰ ਹਾਲਾਤਾਂ ਚੋਂ ਮੈਂ ਲੰਘਾਂਗਾ ਕਿਵੇਂ? ਜਿਹੜਾ ਤਰਨ ਦੀ ਗੱਲ ਅਰਥ ਇਹ ਹੈ ਵੀ ਇਸ ਸਿਚੁਏਸ਼ਨ ਚੋਂ ਕਿਵੇਂ ਲੰਘਾਂਗਾ, ਇਸ ਹਾਲਾਤ ਚੋਂ ਕਿਵੇਂ ਲੰਘਾਂਗਾ। ਬੁਢੇਪਾ ਸਾਰਿਆਂ ਤੇ ਆਉਣਾ, ਬੁਢੇਪੇ ਵੇਲੇ ਫਿਰ ਕਿੱਦਾਂ ਸੋਚਣਾ, ਮੌਤ ਵੇਲੇ, ਮਤਲਬ ਜਿਹੜੇ ਜਿਹੜੇ ਬਿਮਾਰੀ ਦੇ ਹਾਲਾਤ ਆ ਸਕਦੇ ਆ। ਕੀ ਪਤੀ ਪਤਨੀ ਚੋਂ ਇੱਕ ਨੇ ਪਹਿਲਾਂ ਨਹੀਂ ਮਰਨਾ? ਫਿਰ ਵਿਛੋੜੇ ਤੇ ਖੜਨੀ ਹੈ ਗੱਲ, ਸੰਸਕਾਰ ਕਿਵੇਂ ਕਰਨਾ, ਉਸ ਹਾਲਾਤ ਚੋਂ ਮੈਂ ਕਿਵੇਂ ਤਰਨਾ, ਮਾਂ ਪਿਓ ਨੂੰ ਜਿਨ੍ਹਾਂ ਨੂੰ ਇੰਨਾ ਪਿਆਰ ਕਰਦੇ ਆ ਉਹਨਾਂ ਦੀ ਸੰਸਕਾਰ ਤੇ ਕਿੱਦਾਂ ਫਿਰ ਲਾਂਬੂ ਕਿੱਦਾਂ ਲਾਣਾ।
ਮਤਲਬ ਇਹਦੀ ਤਿਆਰੀ, ਮੈਂ ਤਰਾਂਗਾ ਕਿਵੇਂ ਜੇ ਅਕਲ ਨਾ ਹੋਈ ਮੈਨੂੰ, ਮੈਂ ਪਾਰ ਲੱਗਾਂਗਾ ਕਿੱਦਾਂ, ਮੈਂ ਤੇ ਫਸ ਜਾਣਾ। ਪਾਰ ਲੱਗਣ ਦਾ ਮਤਲਬ ਹੈ ਆਪਾਂ ਮੁਸ਼ਕਲ ਚੋਂ ਕਿਵੇਂ ਲੰਘਾਂਗਾ। ਪਾਰ ਲੰਘਣਾ ਮਤਲਬ ਜ਼ਿੰਦਗੀ 'ਚ ਬੜੀਆਂ ਮੁਸ਼ਕਲਾਂ ਆਉਣੀਆਂ ਚੋਂ ਕਿਵੇਂ ਲੰਘਾਂਗਾ ਜੇ ਮੇਰੇ ਕੋਲ ਅਕਲ ਨਾ ਹੋਈ, ਜੇ ਮੈਂ ਸਮਝਦਾਰ ਨਾ ਹੋਇਆ। ਇਹ ਤੇ ਸ਼ੁਕਰ ਹੈ ਨਾਮਦੇਵ ਜੀ ਕਹਿੰਦੇ ਮੈਨੂੰ ਲੋਕੀ ਛੋਟੀ ਜਾਤ ਵਾਲਾ ਦੱਸਦੇ ਐ, ਪਰ ਮੈਨੂੰ ਸਮਝ ਆ ਗਈ, ਮੈਂ ਤੁਰ ਪਿਆ, ਮੈਂ ਤੇ ਵੱਡਾ ਹੋ ਗਿਆ, ਮੈਨੂੰ ਤੇ ਅਕਲ ਆ ਗਈ, ਮੈਨੂੰ ਪਾਰ, ਮੈਂ ਤੇ ਟੈਨਸ਼ਨ ਵਿੱਚ ਸੀ ਕਿ ਬਣੂ ਕੀ, ਪਰ ਹੁਣ ਆ ਗਿਆ ਸਵਾਦ। ਹਾਂ, ਸੁਣ ਲਓ ਸ਼ਬਦ ਸਾਰਾ।